ਬਾਈ।
ਹਾਂ।
ਯਾਰ, ਕ੍ਰਿਟੀਕਲ ਸਿਚੁਏਸ਼ਨ ਆ ਪੰਜਾਬ ਦੇ ਵਿੱਚ, ਹਨਾ?
ਹਾਂ।
ਤੇ
ਸਿਚੁਏਸ਼ਨ ਇਹ ਆ, ਹੜ੍ਹ ਆਏ ਨੇ ਤੇ ਮੈਂ ਕਹਿੰਦਾ ਸਾਰਾ ਪੰਜਾਬ, ਸੋਸ਼ਲ ਮੀਡੀਆ ਵਾਲੇ, ਰੀਲਾਂ ਵਾਲੇ, ਐਕਟਰ, ਸਿੰਗਰ, ਆਸ ਪੜੋਸ ਜਿਹੜਾ ਵੀ ਮਤਲਬ ਉੱਥੇ ਲੱਗਦਾ ਨਾ ਵੀ ਸਾਨੂੰ ਜਾਣਾ ਚਾਹੀਦਾ, ਪਹੁੰਚਿਆ ਯਾਰ ਉੱਥੇ।
ਪਹੁੰਚੇ ਆ, ਕੋਈ ਕੋਈ ਪਹੁੰਚਿਆ, ਕਈਆਂ ਨੇ ਸੇਵਾ ਪਹੁੰਚਾਈ ਆ।
ਦਿਲ ਖੁਸ਼ ਹੋ ਗਿਆ। ਹਾਂ।
ਹਨਾ, ਇੱਕ ਗੱਲ ਤਾਂ ਪਤਾ ਲੱਗ ਗਈ ਵੀ ਪੰਜਾਬੀ ਨੂੰ ਪੰਜਾਬ ਦਾ ਦਰਦ ਹੈ।
ਹੈ ਹੈ।
ਜੋ ਜਿੱਥੇ ਵੀ ਬੈਠਾ ਵਾ। ਵਧੀਆ ਲੱਗੀ ਗੱਲ ਜਦੋਂ ਕੋਈ ਹੋਰ ਨਹੀਂ ਖੜਦਾ ਤਾਂ ਨਹੀਂ, ਬਾਹਰੋਂ ਵੀ ਇਸ ਵਾਰ ਆ ਗਏ ਕਈ ਟਰਾਲੀਆਂ ਕਹਿੰਦੇ ਭੇਜਤੀਆਂ।
ਆਪਾਂ ਹੁਣ ਪਿਛਲੀ ਵੀਡੀਓ ਪਾਈ ਸੀਗੀ ਕਿ ਪੰਜਾਬ ਨਾਲ ਕੋਈ ਨਹੀਂ ਖੜਾ, ਲੇਕਿਨ ਆਪਾਂ ਨੂੰ ਕਮੈਂਟ ਬਹੁਤ ਹੈ ਬਾਈ ਉੱਥੋਂ ਟਰਾਲੀਆਂ ਆ ਗਈਆਂ।
ਹਾਂ।
ਬਾਈ ਸਾਨੂੰ ਵੀ ਪਤਾ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ, ਤੁਸੀਂ ਸਾਡੀ ਗੱਲ ਹੀ ਨਹੀਂ ਸਮਝੇ, ਹੈਲਪ ਅਸੀਂ ਕਿਹੜੀ ਕਹਿੰਦੇ ਆ, ਹਨਾ? ਕਿਉਂਕਿ ਜਿਵੇਂ
ਹਰਿਆਣੇ ਦੀ ਗੱਲ ਕਰਦੇ, ਹਰਿਆਣਾ ਤਾਂ ਨਾਲ ਹੀ ਹੁੰਦਾ ਆਪਣੇ, ਉੱਥੋਂ ਟਰਾਲੀਆਂ ਆਉਣੀਆਂ ਆਉਣੀਆਂ ਵਾ।
ਉਹਦੇ ਨਾਲ ਹਾਂ, ਤੇ ਉਹ ਬਾਈ ਅਫਗਾਨਿਸਤਾਨ ਤੱਕ ਟਰਾਲੇ ਪਹੁੰਚ ਗਏ, ਟਰੱਕ ਪਹੁੰਚ ਗਏ ਨਾ, ਉਹ ਸਮਝਿਆ ਕਰੋ ਗੱਲ ਨੂੰ।
ਹਾਂ, ਪੰਜਾਬ ਤੱਕ ਨਹੀਂ ਪਹੁੰਚੇ, ਉਹ ਗੱਲਾਂ ਦੀਆਂ ਗੱਲ ਕਰਦੇ ਨਹੀਂ
ਅੱਛਾ, ਇਹ ਗੱਲ ਛੱਡੋ, ਤੇ ਮੈਂ ਕਹਿੰਦਾ ਜਿਹੜੇ ਬੰਦੇ ਮਦਦ ਕਰਨ ਨੂੰ ਆਏ ਹੱਥ ਰੁਪਈਏ ਐਂ ਚੱਕੀ ਫਿਰਦੇ ਆ, NRI ਆਏ ਲੋਕੀ ਪਿੰਡਾਂ ਵਾਲੇ ਐਂ ਚੱਕੀ ਫਿਰਦੇ ਆ, ਤੁਸੀਂ ਆਪਦੀ ਹਾਰਡ ਅਰਨ ਮਨੀ ਪਲੀਜ਼ ਕਿਸੇ ਐਰੇ ਗੈਰੇ ਨੱਥੂ ਖੈਰੇ ਦੇ ਹੱਥ 'ਚ ਨਾ ਫੜਾ ਦਿਓ, ਤਾਂ ਜੋ ਤੁਸੀਂ ਆਪਦਾ ਪੈਸਾ ਵੀ ਲਾਓ ਤੇ ਉਹ ਅੱਗੇ ਮੂਹਰੇ ਸੇਵਾ ਉਹਨਾਂ ਕੋਲ ਪਹੁੰਚੇ ਵੀ ਨਾ, ਹਨਾ?
ਹਾਂ, ਇਹਦੇ ਲਈ ਇਹ ਵੀ ਐਡ ਕਰਨਾ ਚਾਹੁੰਦੇ, ਸਾਨੂੰ ਵੀ ਕਈ ਮੈਸੇਜ ਆਇਆ, ਉਹ ਸ਼ਰੇਆਮ ਫੇਕ ਪੇਜ ਨੇ ਉਹ ਨੇ, ਔਰ ਕਈ ਥੋੜੇ ਫੇਮਸ ਚਿਹਰੇ ਵੀ ਪੰਜਾਬ ਦੇ ਉੱਠ ਕੇ ਕਈਆਂ ਨੇ ਵੀਡੀਓ ਪਾਈਆਂ, ਅਗਲੇ ਦਿਨ ਡਿਲੀਟ ਵੀ ਕਰਤੀਆਂ ਵੀ ਸਾਡੇ ਅਕਾਊਂਟਾਂ 'ਚ ਪੈਸੇ ਭੇਜੋ, ਅਸੀਂ ਅੱਗੇ ਕਹਿੰਦੇ ਅਸੀਂ
ਹਾਂ, ਅਸੀਂ ਸੇਵਾ ਕਰਨੀ ਚਾਹੁੰਦੇ ਆ, ਤੁਸੀਂ ਸਾਨੂੰ ਪੈਸੇ ਪਾਓ ਸਾਡੇ ਅਕਾਊਂਟ ਦੇ ਵਿੱਚ।
ਸੇਵਾ ਕਰਨੀ ਜਾ ਕੇ ਕੋਈ ਵੀ ਕਿਵੇਂ ਵੀ ਕਰ ਸਕਦਾ।
ਫਿਰ ਇੱਕ ਦੂਜੀ ਗੱਲ ਇਹ ਆ, ਇੱਕ ਮੁੰਡੇ ਨੇ ਵੀਡੀਓ ਪਾਈ ਸੀਗੀ ਕਿ ਬਾਈ ਅਸੀਂ ਤਾਂ ਆਹ ਭਾਈਚਾਰਾ ਤਾਂ ਵਧੀਆ ਖੜਾ ਸਾਈਡ ਤੇ, ਕੋਈ ਦੂਜੀ ਸਾਈਡ ਵਾਲੇ ਬੰਦੇ ਆ ਕੇ ਬਾਹਲਾ ਕਰੀ ਜਾਂਦੇ ਆ। ਹਰ ਇੱਕ ਨੂੰ ਫੂਡ ਪਹੁੰਚਾਓ ਯਾਰ, ਕੋਈ ਇੱਕ ਵਾਰੀ ਲੈ ਕੇ ਜਾਂਦਾ, ਕੋਈ ਦੋ ਵਾਰੀ ਲੈ ਕੇ ਜਾਂਦਾ, ਕੁਛ ਨਾ ਨਾਪੋ ਤੋਲੋ ਇਸ ਵਕਤ, ਨਾ ਨਫ਼ਰਤ ਨਾ ਕੁਛ ਹੋਰ। ਔਰ ਪੋਲੀਟੀਸ਼ੀਅਨਾਂ ਨੂੰ ਯਾਰ ਸਵਾਲ ਕਰੋ ਵੀ ਇੱਥੇ ਯਾਰ ਚਲੇ ਜਾਓ ਤੁਸੀਂ, ਇੱਥੇ ਵਕਤ ਜਿਹਨੇ ਤਾਂ ਵੋਟਾਂ ਸੇਕਣੀਆਂ ਹਨਾ, ਉਹ ਬੇਸ਼ੱਕ ਦੀ ਚਲੇ ਜਾਓ ਆਪਦਾ ਇੱਥੋਂ। ਇਸ ਵਕਤ ਮੁਸੀਬਤ ਪਈ ਆ, ਮੁਸੀਬਤ ਨਾਲ ਸਾਰੇ ਇੱਕ ਹੋ ਕੇ ਖੜ ਜਾਓ, ਜਿਵੇਂ ਪੰਜਾਬੀ ਖੜਦਾ ਆਉਂਦਾ ਸ਼ੁਰੂ ਤੋਂ।
ਨਹੀਂ, ਖੁਸ਼ੀ ਵੀ ਹੁੰਦੀ ਹੈ ਜਦੋਂ ਹੁਣ ਪੰਜਾਬ ਨਾਲ ਸ਼ਰੇਆਮ ਪੰਜਾਬੀ ਜਿੱਥੇ ਵੀ ਬੈਠਾ, ਜਿੱਥੇ ਵੀ ਹੈਗਾ, ਬਾਹਰਲਾ ਵੀ ਅੰਦਰਲਾ ਵੀ, ਇੱਕਦਮ ਹੀ ਖੜਾ ਆ ਕੇ।
ਯਾਰ ਮੈਂ ਤਾਂ ਹੈਰਾਨ ਹੋ ਗਿਆ, ਮੈਂ ਤਾਂ ਵਧੀਆ ਮਤਲਬ ਦੇਖਿਆ ਪੰਜਾਬੀਆਂ ਨੂੰ, ਮੁੰਡੇ ਨਿੱਕੇ ਨਿੱਕੇ ਜੋ ਭੋਰਾ ਭੋਰਾ ਅੱਜ ਕੱਲ੍ਹ ਦੇ ਜਵਾਕ, ਜਿਨ੍ਹਾਂ ਨੂੰ ਆਪਾਂ ਬੇਅਕਲੇ ਕਹਿੰਦੇ ਆ, ਰੀਲਾਂ ਰੂਲਾਂ ਪਾਉਂਦੇ ਆ, ਉਹ ਸਭ ਪਹੁੰਚੇ ਸੇਵਾ ਕਰਨ। ਮਜ਼ਾ ਲਿਆ ਤਾ ਯਾਰ ਪੰਜਾਬੀਓ ਤੁਸੀਂ।
ਬਾਕੀ ਗੱਲਾਂ ਬਾਅਦ ਚ ਰਹਿ ਗਈਆਂ। ਇਸ ਟਾਈਮ ਜਿਹੜਾ ਆਉਂਦਾ ਵਾ ਤੇ ਸਭ ਦਾ thank you ਹੀ ਆ, ਜਿਹੜਾ ਹੈਲਪ ਕਰਦਾ, ਜਿੱਦਾਂ ਦੀ ਵੀ ਕਰਦਾ, ਜਿੱਥੇ ਬੈਠਾ ਵੀ ਕਰਦਾ, ਕੋਈ ਪੈਸੇ ਸੈਂਡ ਕਰ ਰਿਹਾ, ਕੋਈ ਉੱਥੇ ਫਿਜ਼ੀਕਲੀ ਉੱਥੇ ਮੌਜੂਦ ਆ।
ਕੋਈ ਨਹੀਂ, ਕੋਈ ਇੱਕ ਵਾਰੀ ਲੈ ਕੇ ਆਂਦਾ, ਕੋਈ ਦੋ ਵਾਰੀ, ਯਾਰ ਦੇ ਦੋ, ਕੋਈ ਗੱਲ ਨਹੀਂ, ਉੱਜੜ ਗਏ ਘਰ ਲੋਕਾਂ ਦੇ।